ਸਾਥੀਓ, ਯੂਕੇ ਦੀ ਇੱਕ ਖਾਸ ਗੱਲ ਦਿਖਾਣੀ ਹੈ। ਆਪਣੇ ਪੰਜਾਬ ਵਿੱਚ ਜਿਹੜੇ ਸੇਬ ਢਾਈ ਸੌ ਤਿੰਨ ਸੌ ਰੁਪਏ ਕਿਲੋ ਸਪੈਸ਼ਲ ਮਿਲਦੇ ਆ, ਉਹ ਇੱਥੇ ਦਰਖਤਾਂ ਨੂੰ ਆਮ ਲੱਗਦੇ ਆ। ਜਰਾ ਦੇਖਿਓ, ਆਮ ਤੋਂ ਮੇਰਾ ਭਾਵ ਮੈਂਗੋ ਨਹੀਂ, ਅੰਬ ਨਹੀਂ, ਮਤਲਬ ਆਮ ਬੜੇ ਕਾਮਨਲੀ ਨੋਰਮਲ ਜੇ ਦਰਖਤ ਆ, ਘਰਾਂ ਦੇ ਬਾਹਰ ਲੱਗੇ ਆ। ਇੱਥੇ ਨੋਰਮਲ ਆ, ਪਰ ਆਪਣੇ ਹੁਣ ਤਾਂ ਬਹੁਤ ਖਾਸ ਹੋ ਜਾਣ। ਇੱਕ ਦਰਖਤ ਇੱਥੇ ਲੱਗਾ ਤੇ ਇਹਨੂੰ ਕਿੰਨੇ ਸੇਬ ਲੱਗੇ ਹੋਏ ਆ। ਮਤਲਬ ਆਪਣੇ ਤਾਂ ਲੁੱਟ ਪੈ ਜਾਵੇ, ਜਿੱਦਾਂ ਆਪਣੇ ਜਾਮਣਾਂ ਲੱਗਦੀਆਂ, ਇੱਥੇ ਤੁਸੀਂ ਦੇਖੋ ਕਿਵੇਂ ਰੁੱਖਾਂ ਨੂੰ ਸੇਬ ਲੱਗਦੇ ਆ। ਤਾਂ ਖਾਸ ਗੱਲ ਹੈ, ਮਤਲਬ ਆਪਣੇ ਨੂੰ ਰਾਇਲਟੀ ਮੰਨਿਆ ਜਾਂਦਾ ਕਿ ਜੇ ਕੋਈ ਬੰਦਾ ਸੇਬ ਖਾ ਰਿਹਾ, ਸੇਬ ਪਰਚੇਜ਼ ਕਰ ਰਿਹਾ, ਰਾਇਲਟੀ ਹੈ। ਪਰ ਇੱਥੇ ਦੇਖੋ ਆ ਡਿੱਗੇ ਪਏ ਆ ਸੇਬ, ਔਰ ਆਹ ਰੁੱਖ ਨੂੰ ਲੱਗੇ ਆ। ਢਾਈ ਸੌ ਤਿੰਨ ਸੌ ਰੁਪਏ 'ਚ ਜਿਹੜੇ ਸੇਬ ਆਪਣੇ ਵਿਕਦੇ ਆ, ਇੱਥੇ ਘਰਾਂ ਦੇ ਬਾਹਰ ਆਮ ਲੱਗੇ ਹੋਏ ਆ। ਤਾਂ ਇਹਨਾਂ ਦੇਸ਼ਾਂ ਨੂੰ ਪਰਮਾਤਮਾ ਨੇ ਬਲੈਸ ਵੀ ਬਹੁਤ ਕੀਤਾ। ਜਿੱਦਾਂ ਆਪਣੇ ਜਾਮਣਾਂ ਲੱਗਦੀਆਂ, ਮਤਲਬ ਜਾਮਣਾਂ ਵੀ ਹੁਣ ਟਾਵੀਆਂ ਟਾਵੀਆਂ ਹੀ ਆ, ਸਕੂਲਾਂ ਸਕਾਲਾਂ ਦੇ ਅੰਦਰ ਲੱਗੀਆਂ ਜਾਂ ਪਿੰਡ ਦੀ ਗਰਾਊਂਡ ਦੇ ਵਿੱਚ ਹੁੰਦੀਆਂ, ਪਰ ਇੱਥੇ ਘਰਾਂ ਦੇ ਬਾਹਰ ਸੇਬ ਵਾਲੇ ਰੁੱਖ ਆ। ਤਾਂ ਹੀ ਇਹਨਾਂ ਕੰਟਰੀ ਨੂੰ ਅਮੀਰ ਕੰਟਰੀਆਂ ਕਿਹਾ ਜਾਂਦਾ, ਕੁਦਰਤ ਦੀ ਵੀ ਬਖਸ਼ਿਸ਼ ਹੈ।
ਬੀਬੀ ਬੱਤੀ ਵਾਲਾ ਕਹਿੰਦੇ ਕਰਨਾ ਏ ਚੇਸ, ਆਰਪੀ ਕੋਲੇ ਦੇ ਵਾਂਗ ਲਾਵਾਂ ਮੈਂ ਵੀ ਰੇਸ, ਨਵੇਂ ਸ਼ਹਿਰ ਤੇ।